ਦੀ ਮਰਦੋਬਾਦ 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 ਸਟਾਈਕਾ ਜਿੰਦਾਬਾਦ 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 ਸਤਿਕਾਰਯੋ ਸਾਥੀ ਪਹਿਲਾਂ ਤਾਂ ਮੈਨੂੰ ਬੜੀ ਅਫਸੋਸ ਨੇ ਗੱਲ ਕਹਨੀ ਪੈ ਰਹੀ ਹੈ ਕਿ ਇਹ ਜਿਹੜੇ ਮੁਲਾਜ਼ਮ ਨੇ 23 ਸਾਲਾਂ ਤੋਂ ਕੱਚੇ ਪੀਸੀ ਰੇਟ ਤੇ ਕੰਮ ਕਰ ਰਹੇ ਨੇ ਹੁਣੇ ਮੈਂ ਜੋ ਜਾ ਕੇ ਜਾਣਕਾਰੀ ਲਈ ਹੈ ਤਾਂ ਇਹਨਾਂ ਨੂੰ ਈਵਨ ਸੰਡੇ ਦੇ ਵੀ ਪੈਸੇ ਇਹਨਾਂ ਦੇ ਕੱਟੇ ਜਾ ਰਹੇ ਨੇ ਅੱਜ ਇਹ ਇੱਕ ਤਰੀਕ ਤੋਂ ਤਰਨੇ ਤੇ ਬੈਠੇ ਆ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਆ ਕੇ ਨਾ ਇਹਨਾਂ ਨੂੰ ਆਸ਼ਵਾਸ਼ਣ ਦਿੱਤਾ ਨਾ ਇਹਨਾਂ ਦੀ ਕੋਈ ਮੰਨ ਮੰਨੀ ਹੈ। ਤੋਂ ਮੈਂ ਇਹ ਸਮਝਦਾ ਕਿ ਇਦਾਂ ਦਾ ਐਟੀਟਿਊਡ ਉਸ ਸਰਕਾਰ ਦਾ ਜਿਹੜਾ ਹੈ ਉਹ ਇਹ ਮੁਲਾਜ਼ਮ ਵਿਰੋਧੀ ਹੈ। ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ ਹਾਲੇ ਤੱਕ ਕੀ ਕਰਨਾ? ਸੁਣਨ ਨੂੰ ਵੀ ਕੋਈ ਤਿਆਰ ਨਹੀਂ। ਪੜ੍ਹੇ ਲਿਖੇ ਲੋਕ ਨਹੀਂ ਇਹ ਕੋਈ ਨਾ ਪੜ੍ਹਨੀ ਜਿਹੜੇ ਐਜੂਕੇਸ਼ਨ ਬੋਰਡ 'ਚ ਲੱਗੇ ਹੋਏ ਨੇ। ਤੋਂ ਇਹਨਾਂ ਦੀਆਂ ਸਮੱਸਿਆਵਾਂ ਨੂੰ ਸਿਮੂਟੈਨਿਅਲੀ ਸਿਥੈਟਿਕਲੀ ਸੁਣ ਕੇ ਹੱਲ ਕਰਨ ਦੀ ਪਹਿਲ ਕਰਨੀ ਚਾਹੀਦੀ ਹੈ। ਮੈਂ ਭਗਵੰਤ ਮਾਨ ਜੀ ਨੂੰ ਤੁਹਾਡੇ ਨਾਲ ਹੀ ਇੱਕ ਗੱਲ ਯਾਦ ਕਰਾਣਾ ਚਾਹੁੰਦਾ ਹਾਂ। ਕਿ ਉਹਨਾਂ ਨੇ ਕਿਹਾ ਸੀ ਕਿ ਮੇਰੀ ਹਰੀ ਪੈਂਦੀ ਸ਼ਈ ਜਿਹੜੀ ਹੈ ਨਾ ਉਹ ਇਹਨਾਂ ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਬੜੇ ਫੈਸਲੇ ਕਰੇਗੀ ਜਾਂ ਤਾਂ ਉਹ ਸ਼ਈ ਮੁੱਕ ਗਈ ਹੈ ਜਾਂ ਮਾਨ ਸਾਹਿਬ ਨੂੰ ਆਪਣਾ ਪ੍ਰੋਮਿਸ ਉੱਪਰ ਲਗਿਆ ਜਾਂ ਉਹ ਆਪਣੇ ਇਸ ਪੰਜਾਬ ਦੇ ਲੋਕਾਂ ਦੇ ਦੁੱਖਾਂ ਦੇ ਪ੍ਰਤੀ ਸੁਚੇਤ ਨਹੀਂ ਨੇ ਤੋਂ ਅੱਜ ਮੈਨੂੰ ਪਤਾ ਲੱਗਾ ਸੀਗਾ ਕਿ ਸਾਡੀਆਂ ਦੇਖੋ ਬੀਬੀਆਂ ਵੀ ਬੈਠੀਆਂ ਬੱਚੇ ਬੈਠੇ ਆ ਭੈਣਾਂ ਬੈਠੀਆਂ ਬਜ਼ੁਰਗ ਦੋਸਤ ਬੈਠੇ ਨੇ ਸਾਰੇ ਇਹ ਧਰਨਾ ਜਿਹੜਾ ਹੈ ਇਹ ਸਰਕਾਰ ਨੂੰ ਜਗਾਉਣ ਵਾਸਤੇ ਹੁੰਦਾ ਇੱਕ ਦਿਨ ਵੀ ਕੋਈ ਧਰਨੇ ਦੇ ਬੈਠ ਜਾਦਾ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕੋਈ ਤਕਲੀਫ ਹੈ ਤਾਂ ਇਹ ਤਾਂ 8 ਤੋਂ ਦਿਨ ਤੋਂ ਬੈਠੇ ਨੇ ਹਜੇ ਤੱਕ ਕੋਈ ਵੀ ਅਫਸਰ ਇਹਨਾਂ ਕੋਲ ਆ ਕੇ ਇਹਨਾਂ ਦੀ ਗੱਲ ਸੁਣਨੀ ਕੀ ਹੱਲ ਕੀ ਕਰਨੀ ਸੁਣਨ ਵੀ ਨਹੀਂ ਆਇਆ